ਲੈ ਵੀਰੇ, ਆਹ ਦੱਸ ਸਵਿਫਟ ਕਿੰਨੇ ਮਾਡਲ ਆ ਤੇ ਕਿੰਨੇ ਦੀ ਦੇਣੀ ਆ ਇਹ?
ਇਹ 2007 ਮਾਡਲ ਆ, ਇੰਜਨ ਗੇਅਰ ਓਕੇ ਆ, CNG plus petrol ਆ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਕਾਪੀ ਤੇ CNG ਚੜੀ ਵੀ ਆ।
ਅੱਛਾ, ਨੰਬਰ 1 ਨੂੰ ਇਹ ਗੱਲ ਦੱਸ ਵੀ ਜਿਹੜੀਆਂ ਗੱਲਾਂ ਤੂੰ ਕੈਮਰੇ 'ਤੇ ਕਰ ਰਿਹਾ, ਗੱਲਾਂ ਇਹੀ ਨਿਕਲਣੀਆਂ ਚਾਹੀਦੀਆਂ ਨੇ, ਇਦੋਂ ਕੋਈ ਵੱਧ ਵੀ ਘੱਟ ਵੀ ਗੱਲ ਨਾ ਹੋਵੇ ਮੇਰਾ ਵੀ।
ਹਾਂ ਬਈ। ਬਾਈ ਇਹ ਜਿਵੇਂ ਅਗਲਾ ਕਹਿੰਦਾ 19 21 ਦਾ ਫਰਕ, 19 21 ਦਾ ਫਰਕ ਵੀ ਨਹੀਂ ਨਿਕਲਣਾ ਬਾਈ।
ਓਕੇ, 19 21 ਦਾ ਬਾਈ ਕਹਿੰਦਾ ਫਰਕ ਨਹੀਂ ਨਿਕਲਦਾ, ਜਿਹੜਾ ਰੇਟ ਕਹਿਤਾ ਉਹ ਰੇਟ ਹੀ ਮਿਲੂਗਾ। ਕੀ ਹਾਲ ਚਾਲ ਨੇ?
ਹਾਂਜੀ
ਅੱਜ ਆਪਾਂ ਖੜੇ ਆ ਬਰਨਾਲੇ ਸ਼ਹਿਰ ਦੇ ਵਿੱਚ, ਬਾਈ ਨਾਲ ਆਪਣੇ Hardeepbhangu, ਤੇ ਇਹ ਬਾਈ ਹੁਣੀਆਂ ਕੋਲੇ ਪਤਾ ਨਹੀਂ ਕਿਹੜੀ ਗਿੱਦੜ ਸਿੰਘੀ ਆ, ਇਹਨਾਂ ਦਾ ਕਾਰ ਬਾਜ਼ਾਰ ਆ।
ਹਾਂਜੀ ਹਾਂਜੀ।
ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਭੰਗੂ ਮੋਟਰ ਗੈਰਜ। ਗੱਡੀ ਪਤੰਦਰਾਂ ਕੋਲੇ 2 ਦਿਨ ਹੀ ਖੜਦੀ ਆ ਗੈਰਜ ਦੇ ਵਿੱਚ, ਤੀਜੇ ਦਿਨ ਤਾਂ ਸੇਲ ਹੋ ਜਾਂਦੀ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਾਨੂੰ ਇਹ ਦੱਸੋ ਵੀ ਤੁਹਾਡੇ ਕੋਲੇ ਗਿੱਦੜ ਸਿੰਘ ਐਸੀ ਕਿਹੜੀ ਗਿੱਦੜ ਸਿੰਘੀ ਆ ਜਿਹਦੇ ਨਾਲ ਤੁਸੀਂ ਪਤੰਦਰੋਂ ਗੱਡੀਆਂ 2 ਦਿਨ ਹੀ ਖੜਦੀ ਨੇ, ਤੀਜੇ ਦਿਨ ਤਾਂ ਸੇਲ ਹੋ ਜਾਂਦੀ ਆ?
ਗਿੱਦੜ ਸਿੰਘੀ ਦਾ ਇਹ ਹੈ ਵੀਰੇ, ਸਾਡਾ ਨਾਲ ਰਿਪੇਅਰ ਦਾ ਕੰਮ ਆ, ਮਕੈਨਿਕ ਦਾ ਕੰਮ ਆ, ਨਾਲ ਜਿਹੜੀ ਕੋਈ ਘਾਟ ਵਾਧ ਹੁੰਦੀ ਅਸੀਂ ਆਪ ਕੱਢ ਦਿੰਨੇ ਆ ਗੱਡੀ ਦੀ।
ਠੀਕ ਹੈ, ਆਪ ਕਰਦੇ ਹੋ ਤੁਸੀਂ ਮਤਲਬ?
ਹਾਂ, ਕੋਈ ਐਕਸਲ ਕੋਈ ਪੈਂਦਾ, ਕੋਈ ਸੌਕਰ ਪੈਂਦਾ, ਅਸੀਂ ਉਹ ਚੀਜ਼ਾਂ ਬੈਰਿੰਗ ਬੁਰਿੰਗ ਪੈਂਦਾ ਉਹ ਪਾ ਕੇ ਦਿੰਨੇ ਆ ਹਰੇਕ ਚੀਜ਼ ਵੀਰੇ।
ਠੀਕ ਹੈ, ਠੀਕ ਹੈ। ਅੱਛਾ, ਨੰਬਰ 2 ਤੇ ਮੈਨੂੰ ਇਹ ਦੱਸੋ ਵੀ ਮਤਲਬ ਜਿਵੇਂ ਤੁਹਾਡੇ ਕੋਲੇ ਸਾਰੀਆਂ ਗੱਡੀਆਂ ਖੜੀਆਂ ਨੇ, ਪੰਜਾਬ ਨੰਬਰ ਵੀ ਹੁੰਦੀਆਂ ਨੇ, ਦਿੱਲੀ ਨੰਬਰ ਵੀ ਹੁੰਦੀਆਂ ਨੇ?
ਹਾਂਜੀ। ਨਹੀਂ ਨਹੀਂ, ਆਪਣੇ ਕੋਲੇ ਪੰਜਾਬ ਨੰਬਰ ਦਾ ਹੀ ਕੰਮ ਆ।
ਅੱਛਾ, ਪੰਜਾਬ ਨੰਬਰ ਗੱਡੀਆਂ ਮਿਲਣਗੀਆਂ ਬਾਈ ਹੁਣੀਆਂ ਕੋਲੋਂ। ਗੱਡੀਆਂ ਤੇ ਮਰਵਾਈ ਚੱਲ ਨਿਗਾਹ ਲੈ ਮਿੱਤਰਾ, ਇੱਥੋਂ ਸਟਾਰਟ ਕਰਦੇ ਆ। ਕਿਹੜੀ ਗੱਡੀ ਖੜੀ ਆ ਵੀਰੇ?
ਇਹ ਸਵਿਫਟ ਆ ਵੀਰੇ, 2008 ਮਾਡਲ।
ਇਹ ਕਿੰਨੇ ਦੇਣੀ ਆ?
ਇਹ ਆਲਟੋ ਵਾਲੇ ਰੇਟ ਤੇ ਦੇ ਦਾਂਗੇ 1,40,000 ਦੀ,
1,40,000 ਦੀ ਆਲਟੋ ਦੇ ਮੁੱਲ 'ਚ ਬਾਈ ਹੁਣੀ ਗੱਡੀ ਦੇ ਦੇਣਗੇ।
28 ਤੱਕ ਪਾਸਿੰਗ ਹੈ ਇਹਦੀ।
28 ਤੱਕ ਪਾਸਿੰਗ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਆਹ ਗੱਡੀ
ਇਹ 2010 ਮਾਡਲ ਰੇਟ ਆ ਵੀਰੇ।
2010 ਮਾਡਲ ਗੱਡੀ ਆ, ਤੁਸੀਂ ਦੇਖ ਸਕਦੇ ਹੋ ਮਿੱਤਰੋ, ਸਾਫ਼ ਪਈ ਆ ਪੂਰੀ ਗੱਡੀ। ਇਹਦੀ ਪਾਸਿੰਗ ਕਿੰਨੇ ਤੱਕ ਆ?
ਇਹਦੀ ਪਾਸਿੰਗ ਹੈਗੀ ਹੈ ਵੀਰੇ 30 ਤੱਕ।
30 ਤੱਕ ਪਾਸਿੰਗ ਆ। ਇਹ ਦੇਣੀ ਕਿੰਨੇ ਦੀ ਆ?
1.5 ਲੱਖ ਦੀ।
1.5 ਲੱਖ ਦੀ ਦੇਣੀ ਆ। ਗੱਡੀਆਂ ਵੀਰੇ ਕੋਲੇ ਸਾਰੀਆਂ ਘੈਂਟ ਨੇ। ਉਧਰ ਨਿਗਾਹ ਮਰਵਾ ਦੇ, ਆ ਜਾ ਮਿੱਤਰਾ। ਲੈ ਆਹ ਗੱਡੀ ਖੜੀ ਆ ਸਵਿਫਟ, ਅੱਗੇ ਫੇਰ ਸਵਿਫਟ ਖੜੀ ਆ। ਗੱਡੀਆਂ ਸਾਰੀਆਂ ਯਾਰ ਇੱਕ ਤੋਂ ਇੱਕ ਬੰਬ ਨੇ।
ਹਾਂਜੀ,
ਆਪਣੀ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਮਾਣ ਤਾਣ ਕੋਈ, ਲੈ ਮਿੱਤਰੋ ਵੀਡੀਓ ਸ਼ੇਅਰ ਕਰਕੇ ਆ ਜਿਓ, ਸਕਰੀਨਸ਼ਾਟ ਲੈ ਕੇ ਆ ਜਿਓ, ਤੁਹਾਡਾ ਮਾਣ ਤਾਣ ਹੋ ਜਾਊਗਾ।
ਕੋਈ ਗੱਲ ਨਹੀਂ ਵੀਰੇ, ਮਾਨਦਾਨ ਆਪਾਂ ਹਰੇਕ ਦਾ ਕਰਦੇ ਆ, ਕੋਈ ਗੱਲ ਨਹੀਂ, ਆ ਜਾਓ। ਹਾਂਜੀ।
ਬਾਈ ਹੁਣੀਆਂ ਕੋਲੇ ਗੱਡੀਆਂ ਹੋਰ ਵੀ ਖੜੀਆਂ ਨੇ, ਸਵਿਫਟ ਵੀ ਖੜੀ ਆ, ਅੰਦਰ ਵੀ ਖੜੀ ਨੇ। ਬਾਈ ਹੁਣੀ ਦਾ ਗੈਰਜ ਦਾ ਕੰਮ ਆ, ਬਾਕੀ ਸਾਰਾ ਆਪ ਕੰਮ ਕਰਦੇ ਨੇ, ਘੈਂਟ ਕੰਮ ਆ। ਤੇ ਖੜੇ ਆਪਾਂ ਕਿਹੜੇ ਰੋਡ ਤੇ ਵੀਰੇ ਇਹ?
ਇਹ ਵੀਰੇ IT ਚੌਂਕ ਇੱਧਰਲੇ ਪਾਸੇ ਆ,
ਇੱਧਰ ITI ਚੌਂਕ ਆ, ਮਾਰ ਦੇ ਮਰਵਾ ਦੇ ਇੱਧਰ।
ਇੱਧਰ ਫਰਵਾਹੀ ਵਾਲੀ ਚੁੰਗੀ ਆ ਵੀਰੇ।
ਤੇ ਬਾਕੀ ਬਾਈ ਜੀ ਨੰਬਰ ਆ ਜਿਹੜਾ ਤੁਹਾਡਾ ਬੋਲ ਦਿਓ
ਨੰਬਰ ਆਪਣਾ 98775 99392 ਜੀ।
ਇੱਕ ਵਾਰੀ ਫੇਰ ਬੋਲ ਦਿਓ ਵੀਰੇ।
98775 ਜੀ 99392।
ਲੈ ਮਿੱਤਰੋ, ਨੰਬਰ ਬਾਕੀ ਡਿਸਪਲੇ ਤੇ ਚੱਲਦਾ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜੇ ਤੁਸੀਂ ਵਧੀਆ ਕੁਆਲਿਟੀ ਦੀਆਂ ਗੱਡੀਆਂ ਲੈਣੀ ਨੇ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਪਾਸਿੰਗ ਦੱਸੀ ਜਾਊਗੀ।
ਹਾਂਜੀ,
ਗੈਰਜ ਹੁਣੀਆਂ ਦਾ ਬਾਈ ਦਾ ਆਪਣਾ ਗਾ ਮੋਟਰ ਗੈਰਜ, ਕੰਮ ਵਧੀਆ ਕੁਆਲਿਟੀ ਦਾ ਕਰਦੇ ਨੇ। ਵੀਡੀਓ ਨੂੰ ਖਿੱਚ ਕੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।